ਸਤਿ ਸ਼੍ਰੀ ਅਕਾਲ ਦੋਸਤੋ, ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇੱਕ ਮੰਦਿਰ ਬਣ ਰਿਹਾ ਇੱਕ ਗੁਰਦੁਆਰੇ ਦੇ ਵਿੱਚ। ਤਾਂ ਇਹ ਤਸਵੀਰਾਂ ਸਿੱਖਾਂ ਦੇ ਤਖਤ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੀਆਂ ਨੇ। ਹਾਲਾਂਕਿ ਇਹ ਮੰਦਿਰ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਬਣ ਰਿਹਾ, ਵਿਚਕਾਰ ਇੱਕ ਕੰਧ ਹੈ, ਪਰ ਦੇਖਣ ਨੂੰ ਇਹੀ ਜਾਪਦਾ ਹੈ ਕਿ ਗੁਰਦੁਆਰਾ ਸਾਹਿਬ ਦੇ ਨਾਲ ਇਹ ਮੰਦਿਰ ਬਣ ਰਿਹਾ। ਤੇ ਇਸ ਦੇ ਪਿੱਛੇ ਦੀ ਵੀ ਤੁਹਾਨੂੰ ਗੱਲਬਾਤ ਦੱਸ ਦਿੰਦੇ ਹਾਂ, ਜੋ ਸਾਨੂੰ ਇਸ ਤੋਂ ਬਾਅਦ ਦੇ ਵਿੱਚ ਪੂਰੀ ਗੱਲਬਾਤ ਵੀਡੀਓ ਤੋਂ ਬਾਅਦ ਪਤਾ ਲੱਗਿਆ, ਪੂਰਾ ਦੱਸਿਆ ਉਹਨਾਂ ਨੇ ਕਿ ਇੱਥੇ ਗੁਰਦੁਆਰਾ ਸਾਹਿਬ ਤੋਂ ਜ਼ਮੀਨ ਲੈਣ ਦੇ ਲਈ ਇਹ ਮੰਦਿਰ ਵੱਲੋਂ ਦਬਾਅ ਪਾਇਆ ਜਾ ਰਿਹਾ ਹੈ ਕਿ ਜੋ ਇਹ ਜਿਸ ਜਗ੍ਹਾ 'ਤੇ ਦੇਗਘਰ ਬਣਿਆ ਹੋਇਆ ਹੈ ਜਾਂ ਜਿਸ ਤਰ੍ਹਾਂ ਜਗ੍ਹਾ 'ਤੇ ਤੁਹਾਨੂੰ ਸਾਹਮਣੇ ਦਿਖਾਈ ਦੇ ਰਹੇ ਹੈ, ਲੋਕ ਖੜ੍ਹੇ ਨੇ, ਸੰਗਤ ਖੜ੍ਹੀ ਹੈ, ਉਹ ਜਗ੍ਹਾ ਮੰਦਿਰ ਨੂੰ ਦਿੱਤੀ ਜਾਵੇ। ਪਰ ਗੁਰਦੁਆਰਾ ਸਾਹਿਬ ਵੱਲੋਂ ਕਿਹਾ ਗਿਆ ਕਿ ਇਹ ਤੇ ਇਸ ਦੇ ਨਾਲ ਵਾਲੀ ਜਗ੍ਹਾ ਤੁਸੀਂ ਸਾਨੂੰ ਦੇ ਦੇਵੋ ਅਤੇ ਜੋ ਪੈਸੇ ਬਣਦੇ ਨੇ ਲੈ ਲਵੋ, ਤਾਂ ਕਿ ਰਾਹ ਸਿੱਧਾ ਹੋ ਸਕੇ ਹੋ ਸਕੇ। ਇਹ ਸਿੱਖਾਂ ਦਾ ਤਖਤ ਸਾਹਿਬ ਹੈ ਅਤੇ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਆਉਂਦੀ ਹੈ। ਤਾਂ ਇਹ ਮੰਦਿਰ ਵਾਲੇ ਇੱਥੇ ਈਰਖਾ ਕਰਨ ਲੱਗੇ ਅਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਨਾਲ ਲੜਾਈ ਝਗੜਾ ਸ਼ੁਰੂ ਕਰ ਦਿੱਤਾ ਅਤੇ ਇਸ ਤੋਂ ਬਾਅਦ ਉਹਨਾਂ ਨੇ ਇੱਥੇ ਇਹ ਗੁੰਮਟ ਬਣਾਉਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਇਹ ਮੰਦਿਰ ਦਾ ਦੱਸਿਆ ਜਾ ਰਿਹਾ ਹੈ ਕਿ ਗੁਰੂ ਸਾਹਿਬ ਦੇ ਪ੍ਰਗਟ ਦਿਵਸ ਤੋਂ ਪ੍ਰਗਟ ਹੋਣ ਤੋਂ ਵੀ ਪਹਿਲਾਂ ਦਾ ਇਹ ਮੰਦਿਰ ਇੱਥੇ ਸਥਿਤ ਸੀ, ਪਰ ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਇੱਥੇ ਕੋਈ ਵੀ ਮੰਦਿਰ ਦਿਖਾਈ ਨਹੀਂ ਦਿੰਦਾ ਸੀ। ਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਵਿਵਾਦ ਤੋਂ ਬਾਅਦ ਉਹਨਾਂ ਵੱਲੋਂ ਇਹ ਉੱਚਾ ਗੁੰਮਟ ਸ਼ੁਰੂ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਕੁਝ ਕੁ ਫੁੱਟਾਂ ਦੀ ਦੂਰੀ ਤੇ ਇਹ ਗੁੰਮਟ ਮੰਦਿਰ ਦਾ ਬਣਾਇਆ ਜਾ ਰਿਹਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਜ਼ਰੂਰ ਦੱਸਣਾ ਤੇ ਆਓ ਪੂਰੀ ਵੀਡੀਓ ਵੀ ਦੇਖੋ ਇਸ ਮੌਕੇ ਦੀ। ਪਰ ਇੱਥੇ ਆਫ ਕੈਮਰਾ ਗੱਲਬਾਤ ਕਰਦੇ ਹੋਏ ਕੁਝ ਸੰਗਤ ਨੇ ਦੱਸਿਆ ਕਿ ਜੇਕਰ ਇਸ ਤਰ੍ਹਾਂ ਦਾ ਸਿੱਖਾਂ ਦੇ ਨਾਲ ਹੋਇਆ ਹੁੰਦਾ ਤਾਂ ਸਿੱਖਾਂ ਨੇ ਖੁਸ਼ੀ-ਖੁਸ਼ੀ ਆਪਣੀ ਜਗ੍ਹਾ ਦੇ ਦੇਣੀ ਸੀ। ਅਜਿਹੀਆਂ ਅਨੇਕਾਂ ਘਟਨਾਵਾਂ ਨੇ ਜਿੱਥੇ ਕਿਸੇ ਹੋਰ ਧਾਰਮਿਕ ਸਥਾਨ ਦਾ ਰਾਹ ਸਿੱਧਾ ਕਰਨ ਦੇ ਲਈ ਸਿੱਖਾਂ ਨੇ ਆਪਣੀ ਜਗ੍ਹਾ ਮੁਫਤ ਦੇ ਵਿੱਚ ਖੁਸ਼ੀ-ਖੁਸ਼ੀ ਦੇ ਦਿੱਤੀ ਹੋਵੇ, ਪਰ ਹੁਣ ਜਦੋਂ ਸਿੱਖਾਂ ਦੇ ਤਖਤ ਤਖਤ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਪਟਨਾ ਸਾਹਿਬ ਦੇ ਰਾਹ ਸਿੱਧਾ ਕਰਨ ਦੀ ਆਈ ਹੈ ਤਾਂ ਉੱਥੇ ਇਸ ਤਰ੍ਹਾਂ ਇਸ ਜੈਨ ਮੰਦਰ ਵਾਲਿਆਂ ਵੱਲੋਂ ਵਿਵਾਦ ਕੀਤਾ ਜਾ ਰਿਹਾ। ਹਾਲਾਂਕਿ ਧਰਮ ਕੋਈ ਮਾੜਾ ਨਹੀਂ ਹੁੰਦਾ, ਕੁਝ ਲੋਕ ਹੁੰਦੇ ਨੇ ਜੋ ਆਪਣੀ ਖੁੰਦਕਬਾਜ਼ੀ ਕਰਕੇ ਇਸ ਤਰ੍ਹਾਂ ਕਰ ਰਹੇ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ, ਪੂਰੀ ਵੀਡੀਓ ਦੇਖਣ ਤੋਂ ਬਾਅਦ ਜ਼ਰੂਰ ਆਪਣੀ ਰਾਏ ਦੱਸਿਓ।
मैं भी सोचा यहाँ क्यों बन रहा है।
आप भी सोचिए, हम भी यही सोच रहे हैं कि यहाँ पे क्यों बन रहा है, क्योंकि अगर नॉर्मली अगर किसी अ, सिख गुरु गुरुद्वारा बन रहा होता तो सिख जमीन दे देते हैं कि चलो मंदिर बन रहा है और ऐतिहासिक है, उसको जमीन दे देते हैं, लेकिन ये बिल्कुल साथ में बन रहा है, या तो कोई
बहुत दिन बाद यहाँ पे आए तो देखा मंदिर यहाँ क्यों बन रहा है।
<laughs>
रुमाला साहब कहाँ से मिलेगा? रुमाला साहब लेना।
ਬਾਬਾ ਜੀ ਨੂੰ ਪੁੱਛਦੇ ਆ ਦੇਗ ਵਾਲਿਆਂ ਨੂੰ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਬਾਬਾ, ਜਿਹੜੇ ਮੰਦਿਰ ਬਣ ਰਿਹਾ ਇਹ ਕੋਈ ਇਤਿਹਾਸਕ ਹੈ ਵੀ?
और भी ऐतिहासिक पुराना है वो भी।
ਹੈ?
वो बखरा है।
ਕੀ ਇਤਿਹਾਸ ਹੈਗਾ ਇੱਥੋਂ?
ਨਹੀਂ, ਕੋਈ ਇਤਿਹਾਸਕ ਹੈ, ਵੈਸੇ ਹੀ ਹੈ?
ये ऐतिहासिक भी ऐतिहासिक।
वो भी ऐतिहासिक है मंदिर? क्या इतिहास है उसका?
पता नहीं, मैं अंदर कभी गया नहीं।
ਅੱਛਾ ਜੀ। ਇਹ ਹੁਣੇ ਬਣਾ ਰਹੇ ਨੇ ਵੱਡਾ ਇੱਧਰ?
नहीं नहीं, बहुत पुराना ये तो ਨਵਾਂ ਬਣੇ ਨਾ।
ਨਹੀਂ, ਇਹ ਤਾਂ ਨਵਾਂ ਬਣ ਰਿਹਾ ਹੁਣ। ਨਵਾਂ ਬਣਾ ਰਹੇ ਆ। ਪ੍ਰਸ਼ਾਦ ਕਿੱਥੋਂ ਮਿਲਣਾ?
ਗੁਰਦੁਆਰਾ ਸਾਹਿਬ ਦਾ ਤਾਂ ਪਤਾ ਹੈਗਾ, ਮੰਦਿਰ ਦਾ ਇਤਿਹਾਸ ਨਹੀਂ ਨਾ ਪਤਾ ਹੈ।
ਮੰਦਰ ਦਾ ਨਹੀਂ ਹੈ ਇਤਿਹਾਸ, ਉਹ ਤਾਂ ਵੱਖਰੀ ਹੈ। ਦੇਖੋ, ਦੀਵਾਨ ਆਪਣਾ ਚੌਹੱਦੀ ਤੇ ਵੱਖਰੀ ਹੈ।
ਨਹੀਂ, ਉਹ ਤਾਂ ਮੰਦਿਰ ਦਾ ਇਤਿਹਾਸ ਤਾਂ ਨਹੀਂ ਹੈਗਾ, ਵੈਸੇ ਹੀ ਆ, ਉਹ ਤਾਂ ਵੈਸੇ ਬਣਾਇਆ ਹੋਇਆ ਮੰਦਿਰ ਦਾ।
ਮੰਦਿਰ ਦਾ ਗੁਰੂ ਨਾ ਇਹ ਗੁਰ ਇਹ ਗੁਰਦੁਆਰਾ ਸੇ ਪਹਿਲੇ ਦੀ ਹੈ।
ਹੈ ਜੀ?
ਇਹ ਗੁਰਦੁਆਰੇ ਦੀ ਪਹਿਲੇ ਦੀ ਹੈ।
ਆ ਨਵਾਂ ਬਣਾਉਣ ਲੱਗਿਆ ਹੁਣ ਇਹ।
ਨਹੀਂ, ਇਹ ਪਹਿਲੇ ਦੀ ਹੈ।
ਨਹੀਂ, ਇਹ ਬਿਲਡਿੰਗ ਤਾਂ ਨਵੀਂ ਬਣਾਉਣ ਲੱਗੇ।
ਬਿਲਡਿੰਗ ਨਵਾਂ ਬਣਿਆ ਹੈ। ਅਬ ਇਹ ਇਹ ਰਿਪੇਅਰਿੰਗ ਹੋ ਰਹੀ ਹੈ ਤਾਂ ਨਵਾਂ ਬਣ ਰਿਹਾ, ਤਾਂ ਇਹ ਨਵਾਂ ਹੋ।
ਪਹਿਲਾਂ ਤਾਂ ਦਿਖਦਾ ਨਹੀਂ ਸੀ ਮੰਦਿਰ।
ਨਹੀਂ, ਪਹਿਲੇ ਤਾਂ ਪਹਿਲੇ ਸੀ ਮੰਦਰ।
ਨਹੀਂ, ਦਿਖਾਈ ਤਾਂ ਦਿੰਦਾ ਨਹੀਂ ਸੀ ਪਹਿਲਾਂ।
ਦਿਖਾਈ ਪੜਦਾ ਸੀ।
ਹੁਣ ਉੱਚਾ ਬਣਾਤਾ ਹਨਾ?
ਹਾਂ, ਹੁਣ ਥੱਲੇ ਦੀ ਸੀ ਨਾ।
ਪਹਿਲਾਂ ਥੱਲੇ ਸੀਗਾ, ਹੁਣ ਮਤਲਬ ਅੰਦਰੋਂ ਦਿਖਣ ਲਾਤਾ ਉਹਨਾਂ ਨੇ।
ਹਾਂ, ਐਸੇ ਸਾਲ ਸਰਾਈ ਇਸ ਸਾਲ ਸਰਾਈ ਜਾਹੁਰੀ ਦਾ ਮਕਾਨ ਹੈ ਨਾ।
ਪਿੰਨੀ ਪਿੰਨੀ ਪ੍ਰਸ਼ਾਦ ਕਿੱਧਰੋਂ ਮਿਲਦਾ ਹੈ ਜੀ?
ਇਹ ਸਾਲ ਸਰਾਈ ਜਾਹੁਰੀ ਦਾ ਮਕਾਨ ਹੈ।
ਹਾਂ ਹਾਂ, ਜੌਹਰੀ ਦਾ।
ਆ ਇਹ ਇਹ ਜਾਹੁਰੀ ਦਾ ਇਹ ਮੰਦਿਰ ਥਾ।
ਅੱਛਾ।
ਮਰਵਾੜੀ ਦਾ ਨਾ, ਜੈਨੀ ਦਾ ਮੰਦਿਰ ਹੈ ਇਹ।
ਨਹੀਂ ਨਹੀਂ, ਉਹ ਨਹੀਂ ਗੱਲ ਕਰਦੇ, ਸਾਰੇ ਧਰਮਾਂ ਨੂੰ ਮੁਬਾਰਕਾਂ। ਮੇਰੇ ਕਹਿਣ ਦਾ ਮਤਲਬ ਜਿਵੇਂ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਦੇ ਵਿੱਚੋਂ ਸਾਹਮਣੇ ਉੱਚਾ ਕੱਢਿਆ ਉਹਨਾਂ ਨੇ। ਜੇ ਮੰਨ ਲਓ ਕੋਈ ਆਪਣਾ ਗੁਰਦੁਆਰਾ ਬਣ ਰਿਹਾ ਹੁੰਦਾ, ਆਪਣੇ ਸਿੱਖ ਕੀ ਕਰਦੇ ਸੀ? ਉਹਨੇ ਕਹਿਣਾ ਜਗ੍ਹਾ ਦੇ ਦਿਓ ਜੀ, ਉਹਨਾਂ ਦੇ ਇਤਿਹਾਸਕ ਜਗ੍ਹਾ ਗਾ, ਵੀ ਆਪਾਂ ਵਿੱਚ ਕਾਹਨੂੰ ਵਿਘਨ ਪਾਉਣਾ।
ਨਹੀਂ, ਇਹ ਇਹ ਗੱਲ ਇਸ ਤਰ੍ਹਾਂ ਹੈ ਨਾ, ਇਹ ਥੋੜੀ ਇਹਨੇ ਜਬ ਇਹ ਥੋੜੀ
ਹੁਣ ਸਾਡੇ ਸਮਰਾਲੇ ਨਾ ਮਸੀਤ ਦੇ ਨਾਲ, ਇੱਕ ਮਿੰਟ ਤੁਹਾਨੂੰ ਦੱਸਦਾ, ਸਾਡੇ ਸਮਰਾਲੇ ਨਾ ਮਸੀਤ ਦੇ ਨਾਲ ਦਰਵਾਜ਼ਾ ਨਹੀਂ ਸੀਗਾ ਉਹਨਾਂ ਦਾ ਬਣਦਾ। ਆਪਣੇ ਸਿੱਖ ਇੱਕ ਬੰਦੇ ਨੇ ਆਪਣੀਆਂ ਦੋ ਦੁਕਾਨਾਂ ਸੀਗੀਆਂ ਮੇਨ ਰੋਡ ਤੇ, ਉਹ ਦਾਨ ਕਰਤੀਆਂ ਵੀ ਤੁਹਾਡੀ ਮਸੀਤ ਦਾ ਰਾਹ ਬਣ ਜਾਊਗਾ।
ਇਹ ਨਾ ਇਹ ਥੋੜੀ ਜ਼ਮੀਨ ਇਧਰ ਗੁਰਦੁਆਰੇ ਨਿਕਲਦਾ ਹੈ ਜੈਨੀਆਂ ਦੀ, ਉਹ ਨਹੀਂ ਦਿੱਤਾ। ਕਹੇ ਕਿ ਨਹੀਂ, ਜਿੰਨਾ ਪੈਸਾ ਲੈਣਾ ਤੁਸੀਂ ਗੁਰਦੁਆਰੇ ਦੀ ਲੈ ਲਓ।
ਅੱਛਾ, ਵੀ ਗੁਰਦੁਆਰੇ ਦੇ ਪੈਸੇ ਲੈ ਲਓ, ਜ਼ਮੀਨ ਦੇ ਦਿਓ ਸਾਨੂੰ ਕਹਿੰਦੇ, ਉਹ ਕਹਿੰਦੇ ਆ।
ਹਾਂ ਹਾਂ,
ਅੱਛਾ।
ਮਰਵਾੜੀਆਂ ਦੀ ਹੈ ਨਾ, ਬਥੇਰੇ ਪੈਸੇ ਹੈ ਉਧਰ ਕੋਲ।
ਅੱਛਾ, ਵੀ ਜ਼ਮੀਨ ਮੰਗ ਰਹੇ ਨੇ ਵਿੱਚੋਂ ਹੁਣ ਉਹ?
ਹੈਂ?
ਜ਼ਮੀਨ ਮੰਗ ਰਹੇ ਨੇ ਗੁਰਦੁਆਰੇ ਦੀ?
ਹਾਂ ਹਾਂ ਜੀ, ਇੱਧਰ ਇੱਧਰ ਥੋੜੀ ਥੋੜੀ ਹੈ ਨਾ ਤੇ ਟੇढ़ਾ ਟੇढ़ੀ, ਉਹ ਸਿੱਧਾ ਕਰ ਦੇਣਾ, ਕਹੇ ਨਹੀਂ।
ਕਿਹੜੀ? ਅੱਛਾ, ਇਹ ਜਗ੍ਹਾ ਮੰਗ ਰਹੇ ਨੇ। ਹਾਂ ਹਾਂ। ਅੱਛਾ, ਉਹ ਦੇ ਨਹੀਂ ਰਹੇ ਹੈ।
ਨਹੀਂ, ਅਸੀਂ ਨਹੀਂ ਦੇਵਾਂਗੇ।
ਅੱਛਾ।
ਉਧਰ ਵੀ ਕਮੇਟੀ ਹੈ ਨਾ।
ਦੇਣਾ ਚਾਹੀਦਾ ਵੈਸੇ, ਹਨਾ?
ਉਧਰ ਵੀ ਕਮੇਟੀ ਹੈ, ਕਮੇਟੀ ਮਾਨੂ ਮਾਨੂਗਾ ਤਦੋਂ ਨਹੀਂ ਦੇਣਾ। ਇੱਕ ਬੰਦੇ ਦੀ ਚੀਜ਼ ਹੈ ਨਹੀਂ ਇਹ।
ਨਹੀਂ ਨਹੀਂ, ਮੈਂ ਉਹ ਨਹੀਂ ਕਹਿੰਦਾ, ਮਤਲਬ ਜੇ ਆਪਣੇ ਸਿੱਖਾਂ ਦਾ ਹੁੰਦਾ ਆਪਾਂ ਦੇ ਦੇਣੀ ਸੀ ਵੀ ਚਲੋ ਕਿਸੇ ਦਾ ਧਾਰਮਿਕ ਸਥਾਨ ਵਧੀਆ ਬਣਦਾ ਗਾ, ਦੇ ਦਿਓ, ਹਨਾ। ਚਲੋ ਠੀਕ ਹੈ ਜੀ, ਉਹਨਾਂ ਦੀ ਸੋਚ ਆ ਉਹਨਾਂ ਨਾਲ।
मैंने सोचा यहाँ क्यों बन रहा है।
ਆਪ ਵੀ ਸੋਚੀਏ ਹੈ ਜੀ। ਅੱਛਾ, ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਮੈਂ news ਚੈਨਲ ਤੋਂ, ਮੈਂ ਪੁੱਛਣਾ ਸੀ ਜਿਹੜਾ ਮੰਦਿਰ ਬਣ ਰਿਹਾ ਜਿਵੇਂ ਵੀ ਇਹ ਕੋਈ ਇਤਿਹਾਸਕ ਹੈ ਕਿ ਵੈਸੇ ਨਵਾਂ ਬਣਾ ਰਹੇ ਨੇ?
ਮੈਨੂੰ ਪਤਾ ਨਹੀਂ ਮੈਂ ਇਹਦਾ।
ਅੱਛਾ ਅੱਛਾ, ਠੀਕ ਹੈ।
ਇਹ ਤਾਂ ਪੁੱਛਣਾ।
ਹੋਰ ਠੀਕ ਹੋ? ਸਿਹਤਾਂ ਠੀਕ ਨੇ ਜੀ?
ਹਾਂਜੀ ਹਾਂਜੀ।
ਸੰਗਤ ਜੀ, ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸ੍ਰੀ ਜਨਮ ਸਥਾਨ ਸ੍ਰੀ ਪਟਨਾ ਸਾਹਿਬ, ਤੇ ਇੱਥੇ ਨਾਲ ਹੀ ਹੁਣ ਇੱਕ ਹੋਰ ਜੋ ਧਿਆਨ ਦੇ ਵਿੱਚ ਜਗ੍ਹਾ ਹੀ ਹੈ ਕਿ ਇੱਕ ਮੰਦਿਰ ਬਣਾਇਆ ਜਾ ਰਿਹਾ ਹੈ। ਹਾਲਾਂਕਿ ਗੁਰਦੁਆਰਾ ਸਾਹਿਬ ਦੀ ਹਦੂਦ ਤੋਂ ਬਾਹਰ ਹੈ, ਪਰ ਫਿਰ ਵੀ ਇਸ ਤਰ੍ਹਾਂ ਉਸ ਮੰਦਿਰ ਦਾ ਗੁੰਮਟ ਬਣਾਇਆ ਜਾ ਰਿਹਾ ਹੈ ਕਿ ਗੁਰਦੁਆਰਾ ਸਾਹਿਬ ਦੇ ਜੋ ਗੁੰਮਟ ਹਨ ਉਹਨਾਂ ਦੇ ਬਰਾਬਰ ਦਿਖਾਈ ਦੇਵੇ। ਹਰੇ ਉਸ ਦੀ ਉਸਾਰੀ ਕੀਤੀ ਜਾ ਰਹੀ ਹੈ। ਤੇ ਸਾਨੂੰ ਇੱਕ ਭਾਈ ਸਾਹਿਬ ਨੇ ਜਿਨ੍ਹਾਂ ਦੀ ਦੇਗ ਤੇ ਡਿਊਟੀ ਸੀ, ਉਹਨਾਂ ਨੇ ਦੱਸਿਆ ਕਿ ਇਹ ਮੰਦਿਰ ਵਾਲੇ ਗੁਰਦੁਆਰੇ ਸਾਹਿਬ ਦੀ ਜਗ੍ਹਾ ਵੀ ਲੈ ਰਹੇ ਨੇ, ਕਿ ਕਹਿ ਰਹੇ ਨੇ ਕਿ ਗੁਰਦੁਆਰਾ ਸਾਹਿਬ ਦੀ ਜੋ ਜਗ੍ਹਾ ਉਹ ਸਾਨੂੰ ਦਿੱਤੀ ਜਾਵੇ, ਕਿ ਉਹਨਾਂ ਦੀ ਕਮੇਟੀ ਆ ਮੰਦਿਰ ਵਾਲਿਆਂ ਦੀ, ਉਹ ਤਾਂ ਜ਼ਬਰਦਸਤੀ ਜਗ੍ਹਾ ਗੁਰਦੁਆਰਾ ਸਾਹਿਬ ਦੀ ਜਿਹੜਾ ਉੱਧਰ ਰਸਤਾ ਹੈਗਾ ਉੱਥੇ ਜਗ੍ਹਾ ਉਹ ਮਤਲਬ ਹਥਿਆਉਣਾ ਚਾਹੁੰਦੇ ਨੇ ਕਹਿ ਸਕਦੇ ਹਾਂ। ਸੋ ਤੁਹਾਡਾ ਕੀ ਕਹਿਣਾ ਇਸ ਬਾਰੇ ਜ਼ਰੂਰ ਦੱਸਿਓ, ਕਿਉਂਕਿ ਇਹ ਤਾਂ ਦੱਸਿਆ ਵੀ ਜੇਕਰ ਕੋਈ ਹਿੰਦੂ ਧਰਮ ਦਾ ਧਰਮ ਸਥਾਨ ਬਣ ਰਿਹਾ ਹੁੰਦਾ ਜਾਂ ਬਣਿਆ ਹੁੰਦਾ ਤੇ ਸਿੱਖਾਂ ਦੇ ਉੱਥੇ ਜਗ੍ਹਾ ਹੁੰਦੀ ਤਾਂ ਸਿੱਖ ਬਹੁਤ ਖੁਸ਼ੀ-ਖੁਸ਼ੀ ਅਤੇ ਸ਼ਰਧਾ ਦੇ ਨਾਲ ਉਹ ਜਗ੍ਹਾ ਦੇ ਦਿੰਦੇ ਕਿ ਤੁਹਾਡਾ ਇਤਿਹਾਸਕ ਸਥਾਨ ਆ ਤਾਂ ਤੁਸੀਂ ਇਹ ਜਗ੍ਹਾ ਤੁਹਾਨੂੰ ਦੇ ਦਿੰਦੇ ਹਾਂ, ਦਾਨ ਕਰਦੇ ਹਾਂ। ਪਰ ਇੱਥੇ ਬਰਾਬਰ ਗੁੰਮਟ ਖੜ੍ਹਾ ਕੀਤਾ ਜਾ ਰਿਹਾ ਉੱਚਾ ਗੁਰਦੁਆਰਾ ਸਾਹਿਬ ਦੇ ਬਰਾਬਰ। ਸੋ ਇੱਥੇ ਪਤਾ ਲੱਗਿਆ ਕਿ ਮੰਦਿਰ ਤਾਂ ਜ਼ਰੂਰ ਇਹ ਪੁਰਾਣਾ ਹੈ, ਗੁਰੂ ਸਾਹਿਬ ਦੇ ਜਨਮ ਸਮੇਂ ਵੀ ਇਹ ਸਥਾਨ ਸੀ ਮੰਦਿਰ, ਜੈਨ ਮੰਦਿਰ ਹੈ। ਪਰ ਗੱਲ ਇਹ ਹੈ ਵੀ ਉਹਨਾਂ ਦੀ ਜ਼ਮੀਨ ਹੈ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਕਿਹਾ ਸੀ ਕਿ ਇਹ ਜ਼ਮੀਨ ਤੁਸੀਂ ਦਵੋ ਤੇ ਗੁਰਦੁਆਰਾ ਸਾਹਿਬ ਦਾ ਰਾਹ ਸਿੱਧਾ ਹੋ ਜਾਵੇ, ਕਿਉਂਕਿ ਰਾਹ ਇੱਧਰੋਂ ਟੇਢਾ ਗਾ ਮੂਹਰੋਂ। ਪਰ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤੀ, ਕਹਿੰਦੇ ਅਸੀਂ ਨਹੀਂ ਜ਼ਮੀਨ ਦੇਣੀ। ਸੌਂਕਾ ਜਿਹੜੀ ਗੁਰਦੁਆਰੇ ਦੀ ਜ਼ਮੀਨ ਹੈ ਉਹ ਹਾਲੇ ਨਾਮ ਨਹੀਂ ਸੀਗੀ ਕਮੇਟੀ ਦੇ, ਉਹ ਵੀ ਹੁਣ ਵਾਪਸ ਲੈਣ ਦੇ ਲਈ ਲੜਾਈ ਝਗੜਾ ਕਰ ਰਹੇ ਨੇ, ਤੇ ਜਦ ਕਿ ਗੁਰਦੁਆਰਾ ਸਾਹਿਬ ਦੀ ਕਮੇਟੀ ਲੜਾਈ ਝਗੜੇ ਦੇ ਵਿੱਚ ਪੈਣਾ ਨਹੀਂ ਚਾਹੁੰਦੀ। ਤੇ ਇਸ ਕਰਕੇ ਬਹੁਤ ਮਤਲਬ ਅਟਪਟੀ ਜਿਹੀ ਗੱਲ ਲੱਗੀ ਵੀ ਐਡਾ ਵੱਡਾ ਇਤਿਹਾਸਕ ਸਥਾਨ ਹੈ, ਪਹਿਲਾਂ ਗੁੰਮਟ ਨਹੀਂ ਸੀਗਾ, ਪਰ ਹੁਣ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚੋਂ ਦਿਖਾਈ ਦੇਵੇ ਇਸ ਤਰ੍ਹਾਂ ਉੱਚਾ ਕਰਕੇ ਗੁੰਮਟ ਲਾਇਆ ਜਾ ਰਿਹਾ। ਇਹ ਬਿਲਕੁਲ ਗੁਰਦੁਆਰਾ ਜਨਮ ਸਥਾਨ ਦੇ ਨਾਲ ਹੈ ਜੀ, ਤੁਸੀਂ ਆ ਕੇ ਦੇਖ ਸਕਦੇ ਹੋ। ਤੇ ਤੁਹਾਡੇ ਕੀ ਵਿਚਾਰ ਨੇ ਇਸ ਬਾਰੇ ਜ਼ਰੂਰ ਦੱਸਿਓ।